ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸਾਰੇ ਠੀਕ ਹੋ ਜੀ? ਵਧੀਆ। ਕਰਮਜੀਤ ਕੌਰ ਬਣਾ ਰਹੀ ਹੈ ਰੋਟੀਆਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Avneet Vlogs ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਤੁਸੀਂ ਠੀਕ ਹੀ ਹੋਵੋਗੇ। ਤੇ ਮੈਂ ਤਾਂ ਬਣਾਈ ਜਾਂਦੀ ਹਾਂ ਰੋਟੀ। ਸੁਬਾਹ ਆਪਾਂ ਚਾਹ ਬਣਾ ਲਈ ਹੈ, ਚਾਹ ਬਣਾ ਕੇ ਉਸ ਤੋਂ ਬਾਅਦ ਆਪਾਂ ਰੋਟੀ ਬਣਾਉਣ ਲੱਗੇ ਆ। ਤੇ ਬੱਚੇ ਅੱਜ ਦੋਨੇ ਘਰੇ ਆ ਤੇ ਪਏ ਆ ਉਹ ਸੁੱਤੇ। ਬੱਚਿਆਂ ਨੂੰ ਅੱਜ ਦੋਨਾਂ ਨੂੰ ਤਾਂ ਰੱਖਿਆ ਘਰੇ, ਅੱਜ ਬਣਾਵਾਂਗੇ ਰੱਖੜੀ। ਤੇ ਅੱਜ ਇਸ ਕਰਕੇ ਬੱਚੇ ਰੱਖੇ ਮੈਂ ਘਰੇ ਕਿਉਂਕਿ ਅੱਜ ਮੈਂ ਨਾ ਰੱਖੜੀ ਬਣਾਉਣੀ ਹੈਗੀ ਆ। ਕੱਲ੍ਹ ਨੂੰ ਵੈਸੇ ਤਾਂ ਨੌ ਤਰੀਕ ਦੀ ਰੱਖੜੀ ਆ ਤੇ ਕਹਿੰਦੇ ਨਾ ਵੀ ਕੱਲ੍ਹ ਨੂੰ ਰੱਖੜੀ ਦੇ ਨਾਲ ਹੀ ਕਹਿੰਦੇ ਨੌ ਤਰੀਕ ਨੂੰ ਬੈਠਣਾ ਸ਼ੁਰੂ ਹੋ ਜਾਂਦੀਆਂ, ਇਸ ਕਰਕੇ ਫਿਰ ਆਪਾਂ ਅੱਜ ਰੱਖੜੀ ਬਣਾ ਦਾਂਗੇ। ਦੋਨੇ ਬੱਚੇ ਘਰੇ ਰੱਖੇ ਆ। ਚਲੋ ਹਨਾ, ਪਰਮਾਤਮਾ ਹਮੇਸ਼ਾ ਹੀ ਹਨਾ ਇਹ ਤਿਉਹਾਰ ਵਧੀਆ ਖੁਸ਼ੀਆਂ ਭਰਿਆ ਆਉਂਦਾ ਰਹੇ ਤੇ ਭੈਣ ਭਰਾਵਾਂ ਦੀ ਹਮੇਸ਼ਾ ਹੀ ਜੋੜੀ ਸਹੀ ਸਲਾਮਤ ਰਹੇ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੀ ਰੱਖੇ। ਤੇ ਚਲੋ ਬਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਮਿਲਦੇ ਹਾਂ ਆਪਾਂ ਹੁਣ ਰੱਖੜੀ ਤੇ।
ਹਾਂਜੀ, ਰੱਖੜੀ ਬੰਨ੍ਹੇ ਦੀ ਤਿਆਰੀ ਹੋ ਰਹੀ ਹੈ।
ਸਹੀ ਗੱਲ ਆ ਜੀ, ਹੁਣ ਬਣਾਉਣੇ ਰੱਖੜੀਆਂ। ਹਾਂ, ਮੈਂ ਸਵਾ ਬਾਰਾਂ ਵਜੇ ਰੱਖੜੀ ਬਣਾਉਂਗੀ। ਪਹਿਲਾਂ ਇਹ ਰੱਖੜੀਆਂ ਲੈਣ ਜਾ ਵੜੇ ਤੇ ਹੁਣ ਰੱਖਤਾ ਟੇਬਲ।
ਟੇਬਲ ਰੱਖਦਾ ਨਾ, ਲਿਆਓ ਵੀ, ਹੋਰ ਵੀ ਸਮਾਨ ਕੀ ਹੈਗਾ?
ਹੈਂ?
ਹੋਰ ਕੀ ਸਮਾਨ ਲੈ ਕੇ ਆਓ।
ਅਭੀ ਅਭੀ ਚਿੱਟੀ ਜਿਹੀ ਪਲੇਟ ਲਿਆ, ਇੱਧਰ ਨੂੰ ਮੂੰਹ ਕਰਕੇ ਨਾ ਬਣਾਵਾਂਗੇ ਚੜਦੇ ਨੂੰ।
ਹਾਂ, ਇੱਧਰ ਸੈੱਟ ਆਊਗੀ ਵਧੀਆ।
ਮਾਤਾ ਨੇ ਮੰਦਰ ਤੇ ਸੰਦੂਕ ਚੱਕ ਕੇ ਲਿਆ, ਮਾਤਾ ਨੇ ਮੰਦਰ ਤੇ ਇੱਥੇ ਉਹ ਟੇਬਲ ਤੇ ਰੱਖ ਕੇ ਇੱਥੇ ਨਾ ਰੱਖ, ਇੱਥੇ ਤਾਂ ਥਾਲੀ ਸਜਾਉਣੀ ਆ।
ਮਾਤਾ ਦੇ ਮੰਦਰ 'ਚ ਪਿਆ, ਜਾ ਚੱਕ ਕੇ ਲਿਆ। ਮੰਦਰ 'ਚ ਪਿਆ, ਡੱਬੀ ਪਈ ਹੋਣੀ ਆ।
ਤੁਹਾਨੂੰ ਦਿਖਾਉਣੇ ਆ ਜੀ ਰੱਖੜੀਆਂ ਆਪਣੀਆਂ ਕਿਹੜੀਆਂ ਲਿਆਂਦੀਆਂ। ਆ ਭੈਣ ਜੀ ਦੀ ਰੱਖੜੀ ਆ। ਉਹਨੇ ਕਹਿ ਕੇ ਕਿਹਾ ਵੀ ਕਹਿੰਦੀ ਮੈਨੂੰ ਘੜੀ ਵਾਲਾ, ਘੜੀ ਵਾਲੀ ਨਾ, ਘੜੀ ਵਾਲੀ, ਹਾਂ।
ਹਾਂ, ਘੜੀ ਵਾਲੀ ਨਹੀਂ, ਘੜੀ ਵਾਲੀ ਨਹੀਂ, ਲਾਈਟ ਵਾਲੀ ਆ।
ਅੱਛਾ, ਲਾਈਟ ਵਾਲੀ। ਤੇ ਆਹ ਰੱਖੜੀ ਹੈਗੀ ਆ ਮੁੰਡੇ ਦੀ, ਆਹ ਰੱਖੜੀ ਹੈਗੀ ਆ ਮੇਰੀ ਤੇ ਇਹਨਾਂ ਦੀ ਆਹ ਹੈਗੀ ਰੱਖੜੀ। ਉਹ ਕਰਨਾ ਨਾ।
ਕੋਈ ਨਹੀਂ, ਬਿਨਾਂ ਚੁੰਨੀ ਤੋਂ ਸਹੀ ਆ, ਬਸ ਵਧੀਆ ਲੱਗਦਾ ਲਾਇਆ ਵਾ।
ਚਲੋ, ਵੈਸੇ ਤਾਂ ਇਹਨੇ ਸਿਰ ਵਾਹਿਆ ਸੀ ਪਰ ਮਾੜਾ ਇਹਨੂੰ ਹੋਰ ਵਾਹ ਦੇ ਹਨਾ।
ਵਾਲਾ ਵਾਲਾ ਸਿਰ।
ਇਹ ਅਸੀਂ ਦਿੱਤਾ ਹੈਗਾ ਰੱਖੜੀ ਦਾ ਗਿਫਟ। ਇਹਨੂੰ ਸੂਟ ਬਣਾ ਕੇ ਦਿੱਤਾ, ਆਹ ਵਾਲਾ ਸੂਟ। ਇੱਕ ਇਹਨੂੰ ਦਿੱਤਾ ਹੈਗਾ ਜੀਨ ਟੌਪ ਲੈ ਕੇ, ਆਹ ਮੈਂ ਘਰੇ ਸਿਲਾਈ ਕਰਕੇ ਦਿੱਤਾ ਤੇ ਇੱਕ ਜੀਨ ਟੌਪ ਲੈ ਕੇ ਦਿੱਤਾ ਹੈਗਾ। ਆਹ ਦੇਖੋ, ਹੁਣ ਭੈਣ ਜੀ ਪਾਈ ਜਾਂਦੀ ਹੈ ਜੁੱਤੀ ਤੇ ਉਧਰ ਚੱਲੀ ਜਾਂਦੇ ਆ ਗਾਣੇ। ਸਾਡੇ ਘਰੇ ਨਵੇਂ ਦੋ ਗਾਇਕਾ
ਸਿੰਗਰ ਆ ਗਏ ਸਾਡੇ ਘਰੇ।
ਠੀਕ ਹੈ, ਦੇਖ ਸੋਹਣਾ ਲੱਗਦਾ ਨਾ ਸੂਟ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਹ ਆਪਾਂ ਰੱਖੜੀ ਦਾ ਗਿਫਟ ਦਿੱਤਾ ਇਹਨੂੰ। ਲੱਭ ਕੇ ਬਹਿ ਗਈ ਭੈਣ ਜੀ।
ਹੂੰ, ਜੁੱਤੀ ਪਾ ਲਈ ਅਰਪਣ ਨੇ ਫਿਰ ਹੈਂ।
ਹੋਰ ਚਲੋ ਇੱਥੇ ਹੁਣ ਆਪਾਂ
ਵੀ ਪਾ ਲਈ ਸ਼ਰਟ ਫਿਰ ਨਵੀਂ ਹੈ ਵੀ। ਕਿੰਨੇ ਅ, ਵਧੀਆ ਲੱਗਦੀ ਆ ਵੀ। ਕਿੰਨੇ ਪੈਸੇ ਦੇ ਕੇ ਫਿਟਿੰਗ ਕਰਾਈ ਆ?
ਸੌ ਰੁਪਇਆ।
ਸੌ ਰੁਪਏ ਦੇ ਕੇ ਕਰਾਈ ਆ, ਸਹੀ ਤਾਂ ਹੋਊਗੀ ਕਿ ਨਹੀਂ?
ਮੈਂ ਖਾ ਲਾਂ ਬਈ।
ਨਹੀਂ ਬਈ, ਨਹੀਂ।
ਬਹਿ ਜਾ ਵੀਰੇ।
ਹਜੇ ਨਹੀਂ ਖਾਣੇ ਬਈ, ਪਹਿਲਾਂ ਰੱਖੜੀ ਬੰਨੋ ਫੇਰ।
ਹਜੇ ਨਹੀਂ ਖਾਣੇ, ਬਹਿ ਜਾ।
ਬਹਿ ਜਾ ਬਾਈ।
ਦੋ ਮਿੰਟ ਤੱਕ ਥੋੜਾ ਜਿਹਾ ਯਾਰ।
ਚਲ ਹੁਣ ਆਇਆ ਤੇ ਨਾ ਬਾਰਾਂ ਪੰਜ ਹੋ ਗਏ, ਸਵਾਈ ਚ ਟਾਈਮ ਆ ਗਿਆ।
ਇਹ
ਕੋਈ ਨਹੀਂ, ਦਸ ਮਿੰਟ ਹੋਏ ਆ।
ਲੈ ਦਸ ਮਿੰਟ ਕੀ ਪਏ ਆ, ਆ ਜਾ ਭੱਜਿਆ।
ਉਹ ਹੱਸ ਗਿਆ ਹੁਣ ਦੁਬਾਰਾ ਵਿਖਾ ਦੇ।
ਆਇਆ ਆਇਆ, ਫਿਰ ਹੋ ਜਾਊਗਾ।
ਇਹ ਹੱਸੀ ਜਾਂਦਾ ਗਾਇਸ।
ਮੇਰੇ ਤਾਂ ਸਾਡੇ ਚ ਵੱਟ ਪਈ ਗਈ।
ਨਹੀਂ ਵੱਟ ਪਏ
ਨਹੀਂ ਨਹੀਂ, ਬਹਿਣਾ ਹੀ ਆ, ਕੋਈ ਗੱਲ ਨਹੀਂ।
ਰੁਮਾਲ ਦੇ ਲੈ ਮੂੰਹ ਤੇ।
ਹੈਂ। ਤੇ ਹੁਣ ਮਾਰ
ਉਹ ਮੇਰਾ ਪੈਰ ਰੱਖਾ ਗਿਆ ਇਹਦੇ ਤੇ।
ਸ਼ਰਟ ਤੇ ਨਾ ਡਿੱਗਣ ਦੇ ਸੰਧੂਰ ਐਨ ਲਾ ਦੇ ਡਰ ਨਾ ਤੈਨੂੰ ਪਈ ਹੈ।
ਨਹੀਂ, ਸਹੀ ਹੈ।
ਨਹੀਂ ਨਹੀਂ, ਸਹੀ ਆ, ਕੋਈ ਗੱਲ ਨਹੀਂ, ਲੱਗੀ ਰਹਿੰਦੇ।
ਲਾ ਵਾਲੀ ਨਾ ਬਚ ਮੈਨੂੰ ਲੱਗਦਾ ਗੰਢ ਦਿੱਤੀ ਹੋਣੀ ਹੈ ਨਾ। ਪਰਮਾਤਮਾ ਲੰਮੀ ਸਾਰੀ ਉਮਰ ਕਰੇ ਇਸੇ। ਆਹਾ ਹਾ, ਵੱਡਾ ਰਸਗੁੱਲਾ
ਕੋਈ ਨਹੀਂ ਨਾ, ਚੱਲ।
ਬਰਾਬਰ ਦਾ ਦਰਜਾ ਬਈ ਕੁੜੀ ਦਾ ਵੀ।
ਐਵੇਂ ਕਰੇ।
ਠੀਕ ਹੈ।
ਗਲਤ ਆ ਗਿਆ।
ਨਹੀਂ ਚੱਲ ਕੋਈ ਨਹੀਂ,
ਦੁਬਾਰਾ ਮੰਨੀ
ਨਹੀਂ ਨਹੀਂ, ਸਹੀ ਆ, ਸਹੀ ਆ, ਵਧੀਆ ਲੱਗਦਾ।
ਚੱਲ ਨਹੀਂ ਹੁਣ ਲਾਈ ਨਾ ਬਸ।
ਨਹੀਂ,
ਠੀਕ ਆ, ਠੀਕ ਆ, ਬਸ।
ਬੰਦ ਬੰਦ।
ਇਹ ਤਾਂ ਪਹਿਲੇ ਬੰਦੀ ਬਣਾਈ ਜਾਂਦੇ।
ਨਹੀਂ, ਬੰਨੀ ਤਾਂ ਨਹੀਂ ਪਹਿਲਾਂ ਯਾਰ।
ਚੱਲ ਜੀ, ਲਾਈਟ ਤਾਂ ਰਾਤ ਨੂੰ ਚੱਲੂਗੀ ਨਾ?
ਨਹੀਂ, ਲੈ ਹੁਣੇ ਚਲਾ ਦੂਗੀ ਅਰਪਣ।
ਨਹੀਂ ਚੱਲੂਗੀ ਤਾਂ ਸਹੀ, ਪਰ ਰੋਸ਼ਨੀ ਵਧੀਆ ਜੇ ਰਾਤ ਨੂੰ ਆਊਗੀ।
ਨਹੀਂ, ਹੁਣ ਵੀ ਦਿਖਾ ਦੇ ਅਰਪਣ ਚਲਾ ਕੇ ਚੰਗਾ। ਅਭੀ ਨੱਪ ਦੂਗਾ ਬਟਨ ਜਾ, ਬਟਨ ਜਾਂ ਨੱਪਦੀਆਂ ਵੀ ਇਹਦਾ ਚੱਲ ਪੂਗੀ।
ਹਾਂ, ਚਲਾ ਕੇ ਦਿਖਾਈ ਚੰਗਾ। ਮੈਨੂੰ ਲੱਗਦਾ ਮਠਿਆਈ ਇੰਨੀ ਨਿਗਾਹ ਪੰਦੀ।
ਕੋਈ ਨਹੀਂ, ਖਿੱਚ ਦੇ ਫੜ ਕੇ ਵੀ ਖਿੱਚ ਦੇ ਇਹਨੂੰ, ਫੇਰ ਹੋਊਗਾ ਸਾਡਾ।
ਓਹੋ।
ਹਾਂ, ਮਾੜਾ ਅੜ ਕੇ ਲੱਗਦਾ ਹੈ।
ਚਲ ਮੋਟੀ ਜਮਾ ਹੋਰ।
ਯਾ।
ਹੂੰ, ਲਾਈਟ ਚੱਲਦੀ ਦਿਖਦੀ ਨਹੀਂ।
ਤੇ ਹੁਣ ਮੂੰਹ ਵੀ ਜਠਾ ਬਈ ਮੂੰਹ ਵੀ।
ਬਰਫੀ ਨਹੀਂ ਬਈ।
ਇਹ ਨਹੀਂ।
ਨਹੀਂ, ਰਸਗੁੱਲਾ ਹੀ ਬਈ।
ਬਈ ਜਿਹੜਾ ਤੂੰ ਆਇਆ ਸੀ।
ਚਲੋ
ਹੂੰ।
ਹੂੰ, ਦੇ ਦੇ ਬਸ, ਠੀਕ ਹੈ।
ਮੈਂ ਵਿਚਾਲੇ ਹੀ ਲਾਇਆ ਤੇਰੇ ਉੱਤੇ। ਚਲੋ ਠੀਕ।
ਧਾਗੇ ਤਾਂ ਇਹਨਾਂ ਦੇ ਐਂ ਹੀ ਹੁੰਦੇ ਨੇ ਲਾਉਣ।
ਨਹੀਂ ਹੁੰਦਾ ਤਾਂ ਫਿਰ।
ਸੋਹਣੇ ਲੱਗਦੇ ਨਾ ਫਿਰ, ਐਂ ਲੰਡੀਆਂ ਜਿਹੀਆਂ ਭੈੜੀਆਂ ਲੱਗਣਗੀਆਂ।
ਹਾਂ ਸੋਹਣੇ, ਹਾਂ ਸਹੀ ਗੱਲ ਹੈ। ਨਹੀਂ, ਨਾਰਮਲ ਧਾਗਾ ਸੋਹਣਾ ਲੱਗਦਾ ਸੌਂ ਵੀ। ਹਾਂ, ਇਹ ਜਿਵੇਂ ਬੰਨੀ ਰੱਖ ਤੇ ਹੁਣ ਮੂੰਹ ਜਠਾ ਭੈਣੇ।
ਠੀਕ ਹੈ।
ਹੈ।
ਜੀ ਇਧਰੋਂ ਵੀ ਸ਼ਗਨ ਮਿਲ ਗਿਆ। ਮਾੜਾ ਜਿਹਾ ਸਿਰਫ ਲਗਾਉਣਾ ਬਸ। ਜਮ ਵਿਚਾਲੇ ਲਾ ਹੈ ਮੱਥੇ ਦੇ
ਹੂੰ।
ਹੂੰ।
ਸੱਜੇ ਦੇ ਇੱਧਰ ਬੰਨ ਦੇ। ਹਾਂ, ਰੱਖੜੀ ਬੰਨਣ ਲੱਗੇ ਮਿੰਟ ਮਾਰ।
ਬਸ।
ਠੀਕ ਹੈ ਨਾ?
ਬਾਹਰ ਹੁਣ ਮਠਿਆਈ ਆਪਦੀ।
ਹਾਂਜੀ, ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਦੋਸਤੋ।
ਠੀਕ ਹੈ ਜੀ। ਰੱਖੜੀ ਬਣਾਤੀ ਹੈਗੀ ਆ ਤੇ ਬਸ ਹੁਣ ਇਹਨਾਂ ਨੇ ਮਠਿਆਈ ਵੀ ਖਾ ਲਈ ਹੈਗੀ ਆ ਤੇ ਬਸ ਹੁਣ ਖਾਵਾਂਗੇ ਅਸੀਂ ਰੋਟੀ, ਕਿਉਂਕਿ ਸਵੇਰ ਅਸੀਂ ਇੱਕ ਇੱਕ ਰੋਟੀ ਖਾਧੀ ਸੀਗੀ। ਫਿਰ ਸਾਰਾ ਘਰ ਦਾ ਕੰਮ ਕੁੰਮ ਨਿਬੇੜ ਕੇ ਉਸ ਤੋਂ ਬਾਅਦ ਮੈਂ ਸਬਜ਼ੀ ਬਣਾਈ ਤੇ ਸਬਜ਼ੀ ਬਣਾ ਕੇ ਉਸ ਤੋਂ ਬਾਅਦ ਮੈਂ ਰੱਖੜੀ ਬਣਾਤੀ ਸੀਗੀ। ਤੇ ਚਲੋ ਫਿਰ ਆਪਾਂ ਵਲੌਗ ਦਾ ਇੱਥੇ ਕਰਦੇ ਆ ਐਂਡ। ਤੁਹਾਨੂੰ ਵਲੌਗ ਵਧੀਆ ਲੱਗਿਆ ਹੋਣਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਹੈ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਕਿ ਮਿਲਾਂਗੇ ਆਪਾਂ ਨਵੇਂ ਵਲੌਗ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you, bye.